ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਲਈ ਆਪਣੇ ਪਹਿਲੇ ਅੱਠ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਸੂਚੀ ਜਾਰੀ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜਾ ਪਹਿਲਾ ਨੰਬਰ ਲੈਂਦੀ ਹੋਈ ਵਿਖਾਈ ਦੇ ਰਹੀ ਹੈ। ਸੂਚੀ ਜਾਰੀ ਕਰਨ ਦੇ ਮਾਮਲੇ ਵਿੱਚ ਪੰਜਾਬ 'ਚ ਹਾਲੇ ਤੱਕ ਕਿਸੇ ਵੀ ਪਾਰਟੀ ਨੇ ਉਮੀਦਵਾਰਾਂ ਦੀ ਸੂਚੀ ਜਾਰੀ ਨਹੀਂ ਕੀਤੀ, ਪਰ ਜਿਵੇਂ ਹੀ ਸੂਚੀ ਜਾਰੀ ਹੋਈ ਉਸ ਤੋਂ ਬਾਅਦ ਜਿਹੜਾ ਦਾਅਵੇਦਾਰ ਨੇ ਸੀਟਾਂ ਦੇ, ਜਿਹੜੀਆਂ ਸੀਟਾਂ ਦੇ ਦਾਅਵੇਦਾਰ ਨੇ, ਉਹਨਾਂ ਦੀ ਬਿਆਨਬਾਜ਼ੀ ਵੀ ਸਾਹਮਣੇ ਆਉਣ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਤੋਂ ਇਸ ਵਾਰ ਕੈਬਨਿਟ ਮੰਤਰੀ ਮੀਤ ਹੇਰ ਨੂੰ ਚੋਣ ਮੈਦਾਨ ਦੇ ਵਿੱਚ ਆਪ ਦੇ ਵੱਲੋਂ ਉਤਾਰਿਆ ਗਿਆ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਰ ਨੂੰ ਮੰਤਰੀ ਹੁੰਦਿਆਂ ਹੋਇਆਂ ਵੀ ਟਿਕਟ ਦਿੱਤੀ ਗਈ ਹੈ, ਪਰ ਮੀਤ ਹੇਰ ਤੋਂ ਪਹਿਲਾਂ ਕਈ ਨਾਵਾਂ ਦੀ ਚਰਚਾ ਸੀ, ਕਈ ਦਾਅਵੇਦਾਰ ਸਨ, ਕਈਆਂ ਵੱਲੋਂ ਦਾਅਵੇ ਠੋਕੇ ਗਏ ਸਨ। ਉਹਨਾਂ ਵਿੱਚੋਂ ਇੱਕ ਸਨ ਸਰਪੰਚ ਗੁਰਮੇਲ ਸਿੰਘ ਘਰਾਚੋ। ਗੁਰਮੇਲ ਸਿੰਘ ਘਰਾਚੋ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਸੀ। ਕਿਹਾ ਜਾਂਦਾ ਹੈ ਕਿ ਜਿਹੜੀ ਸੂਚੀ ਸਿਆਸੀ ਹਲਕਿਆਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਗਰਦਿਸ਼ ਕਰ ਰਹੀ ਸੀ, ਉਸ ਦੇ ਵਿੱਚ ਸੰਗਰੂਰ ਤੋਂ ਜਿਹੜਾ ਇੱਕ ਪ੍ਰਮੁੱਖ ਦਾਅਵੇਦਾਰ ਗੁਰਮੇਲ ਘਰਾਚੋ ਨੂੰ ਮੰਨਿਆ ਜਾਂਦਾ ਸੀ। ਮੰਤਰੀ ਹੁੰਦਿਆਂ ਹੋਇਆਂ ਗੁਰਮੀਤ ਸਿੰਘ ਮੀਤ ਹੇਰ ਨੂੰ ਦੁਬਾਰਾ ਲੋਕ ਸਭਾ ਚੋਣਾਂ ਲਈ ਉਮੀਦਵਾਰ ਬਣਾਇਆ ਗਿਆ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਸਿਆਸੀ ਹਲਕਿਆਂ 'ਚ ਚਰਚਾਵਾਂ ਤਾਂ ਚੱਲਣੀਆਂ ਜ਼ਰੂਰੀ ਨੇ, ਪਰ ਗੁਰਮੇਲ ਸਿੰਘ ਘਰਾਚੋ ਨੇ ਇਸ ਮਾਮਲੇ ਦੇ ਵਿੱਚ ਇੱਕ ਬਿਆਨ ਦਿੱਤਾ ਹੈ। ਉਹ ਬਿਆਨ ਤੁਹਾਨੂੰ ਦੱਸਦੇ ਹਾਂ ਅਤੇ ਨਾਲ ਹੀ ਦੱਸਦੇ ਹਾਂ ਕਿ ਗੁਰਮੇਲ ਸਿੰਘ ਘਰਾਚੋ ਕੌਣ ਨੇ। ਤੁਹਾਨੂੰ ਦੱਸੀਏ ਕਿ ਗੁਰਮੇਲ ਸਿੰਘ ਘਰਾਚੋ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨ ਕੀਤੇ ਸਾਰੇ ਹੀ ਉਮੀਦਵਾਰਾਂ ਨੂੰ ਤਹਿ ਦਿਲੋਂ ਮੁਬਾਰਕਬਾਦ, ਵਾਹਿਗੁਰੂ ਜੀ ਜਿੱਤ ਬਖਸ਼ਣ। ਇਹ ਬਿਆਨ ਗੁਰਮੇਲ ਘਰਾਚੋ ਦਾ ਸੋਸ਼ਲ ਮੀਡੀਆ ਦੇ ਉੱਤੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਦਾਅਵੇਦਾਰੀ ਸੀ ਗੁਰਮੇਲ ਘਰਾਚੋ ਦੀ। ਗੁਰਮੇਲ ਘਰਾਚੋ ਬਾਰੇ ਗੱਲਾਂ ਹੋ ਰਹੀਆਂ ਸਨ ਕਿ ਉਹਨਾਂ ਦਾ ਪਿਛਲੀ ਵਾਰ ਵਾਂਗੂ ਵੀ ਤੁਰਕ ਦਾ ਪੱਤਾ ਨਿਕਲ ਸਕਦਾ। ਪਿਛਲੀ ਵਾਰ ਵਾਂਗੂ ਕਿਉਂ? ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜਾ ਮੁੱਖ ਮੰਤਰੀ ਬਣਨ ਤੋਂ ਬਾਅਦ ਸੰਗਰੂਰ ਲੋਕ ਸਭਾ ਸੀਟ ਖਾਲੀ ਹੋਈ ਸੀ, ਉਸ ਦੇ ਉੱਤੇ ਉਪ ਚੋਣ ਹੋਈ, ਤਾਂ ਉਪ ਚੋਣ ਦੇ ਵਿੱਚ ਜਿਹੜਾ ਆਮ ਘਰ ਦਾ ਬੰਦਾ ਕਹਿ ਕੇ ਗੁਰਮੇਲ ਘਰਾਚੋ ਨੂੰ ਆਮ ਆਦਮੀ ਪਾਰਟੀ ਨੇ ਉਮੀਦਵਾਰ ਬਣਾਇਆ ਅਤੇ ਉਮੀਦਵਾਰ ਹੀ ਨਹੀਂ ਬਣਾਇਆ, ਉਹਨਾਂ ਲਈ ਪ੍ਰਚਾਰ ਵੀ ਕੀਤਾ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ ਆਏ, ਪਰ ਜਿਹੜੇ ਗੁਰਮੇਲ ਘਰਾਚੋ ਜਿਹੜੇ ਆ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਤੋਂ ਕੁਝ ਹੀ ਵੋਟਾਂ ਦੇ, ਕੁਝ ਹਜ਼ਾਰ ਵੋਟਾਂ ਦੇ ਫਰਕ ਨਾਲ ਜਿਹੜਾ ਉਹ ਉਪ ਚੋਣ ਹਾਰ ਗਏ। ਉਸ ਤੋਂ ਬਾਅਦ ਲਗਾਤਾਰ ਗੁਰਮੇਲ ਘਰਾਚੋ ਵਿਚਰਦੇ ਰਹੇ। ਚਰਚਾ ਇਹ ਸੀ ਕਿ ਇਸ ਵਾਰ ਵੀ ਉਹਨਾਂ ਦੀ ਦਾਅਵੇਦਾਰੀ ਕਾਫੀ ਮਜ਼ਬੂਤ ਹੈ, ਪਹਿਲਾਂ ਵੀ ਲੋਕ ਸਭਾ ਚੋਣ ਲੜ ਚੁੱਕੇ ਨੇ, ਸਾਰੇ ਹਲਕਿਆਂ 'ਚ ਘੁੰਮੇ ਫਿਰੇ ਨੇ, ਇਸ ਵਾਰ ਵੀ ਉਹਨਾਂ ਦਾ ਨਾਂ ਆ ਸਕਦਾ ਹੈ। ਉਸ ਤੋਂ ਬਾਅਦ ਕਰਮਜੀਤ ਅਨਮੋਲ, ਅਮਨ ਅਰੋੜਾ ਤੇ ਗੁਰਮੀਤ ਮੀਤ ਹੇਰ ਦੀ ਚਰਚਾ ਚੱਲਦੀ ਰਹੀ। ਆਖਿਰਕਾਰ ਤੁਰਕ ਦਾ ਪੱਤਾ ਮੀਤ ਹੇਰ ਦਾ ਨਿਕਲਿਆ ਆ। ਕਿਹਾ ਵੀ ਜਾ ਰਿਹਾ ਸੀ ਕਿ ਮੀਤ ਹੇਰ ਖੁਦ ਚੋਣ ਲੜ ਕੇ ਰਾਜੀ ਨਹੀਂ, ਪਰ ਦੇਖੋ ਕਿ ਉਹ ਵਿਧਾਇਕ ਵੀ ਨੇ, ਮੰਤਰੀ ਵੀ ਨੇ, ਇਸ ਦੇ ਬਾਵਜੂਦ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਲੱਗਦਾ ਇੰਝ ਕਿ ਪਾਰਟੀ ਦੇ ਕੋਲੇ ਕ੍ਰਾਈਸਿਸ ਹੈ ਲੀਡਰਸ਼ਿਪ ਦਾ, ਪਰ ਸੰਗਰੂਰ ਵਰਗੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਕੋਲੇ ਕ੍ਰਾਈਸਿਸ ਨਹੀਂ। ਇੱਟ ਪੁੱਟਿਆ ਆਮ ਆਦਮੀ ਪਾਰਟੀ ਦਾ ਵੱਡਾ ਲੀਡਰ ਹੈ ਜਿਹੜਾ ਉਹ ਸੰਗਰੂਰ ਹਲਕੇ ਚੋਂ ਨਿਕਲ ਆਉਂਦਾ ਆ। ਵੱਡੇ ਨਾਂ ਨੇ, ਵੱਡੇ ਵੱਡੇ ਨਾਂ ਨੇਗੇ, ਮਿੰਕੂ ਜਵੰਦੇ ਦਾ ਨਾਂ ਚੱਲ ਰਿਹਾ ਸੀ, ਇਸੇ ਨਾਲ ਗੁਰਮੇਲ ਘਰਾਚੋ ਦਾ ਨਾਮ ਚੱਲ ਰਿਹਾ ਸੀ, ਕਈ ਹੋਰ ਨਾਂ ਨੇ ਜਿਨ੍ਹਾਂ ਬਾਰੇ ਚਰਚਾ ਚੱਲਦੀ ਰਹੀ ਹੈ ਤੇ ਵੱਡੇ ਆਗੂ ਨੇ ਇਸ ਸਮੇਂ ਜਿਹੜੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਨੇ, ਸੰਗਰੂਰ ਲੋਕ ਸਭਾ ਹਲਕੇ ਨਾਲ ਸੰਬੰਧਿਤ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਹੇਰ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ, ਦੇਖਣਾ ਇਹ ਹੋਵੇਗਾ ਕਿ ਉਹ ਜਿੱਤਦੇ ਨੇ ਕਿ ਜੇ ਨਹੀਂ। ਇਹ ਤਾਂ ਸੰਗਰੂਰ ਦੇ ਲੋਕਾਂ ਦੇ ਉੱਤੇ ਨਿਰਭਰ ਕਰੇਗਾ ਕਿ ਉਹ ਉਹਨਾਂ ਨੂੰ ਵੋਟਾਂ ਪਾਉਂਦੇ ਨੇ ਕਿ ਨਹੀਂ ਪਾਉਂਦੇ। ਪਰ ਆਮ ਆਦਮੀ ਪਾਰਟੀ ਦੇ ਇਸ ਸਿਲੈਕਸ਼ਨ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਨੇ ਉੱਠਣ ਲੱਗੇ ਨੇ। ਗੁਰਮੇਲ ਘਰਾਚੋ ਦਾ ਜਿਹੜਾ ਬਿਆਨ ਆਇਆ, ਤੁਹਾਨੂੰ ਉਹ ਵੀ ਦੱਸਿਆ ਕਿ ਉਹਨਾਂ ਨੇ ਤਹਿ ਦਿਲੋਂ ਮੁਬਾਰਕਬਾਦ ਦਿੱਤੀ ਹੈ, ਜਿੱਤਣ ਦੀ ਕਾਮਨਾ ਕੀਤੀ ਹੈ। ਐਸੀ ਵੀ ਉਮੀਦ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਲਈ ਜਿਹੜਾ ਇਹ ਇਲੈਕਸ਼ਨ ਚੰਗਾ ਸਿੱਧ ਹੋਵੇ। ਪਰ ਜਿਹੜਾ ਕਹਿ ਸਕਦੇ ਹਾਂ ਕਿ ਜੋ ਪ੍ਰਚਾਰ ਆਮ ਆਦਮੀ ਪਾਰਟੀ ਨੇ ਪਹਿਲਾਂ ਕੀਤਾ ਸੀ, ਇੱਕ ਗਰੀਬ ਘਰ ਦਾ ਮੁੰਡਾ, ਇੱਕ ਗਰੀਬ ਘਰ ਦਾ ਪੁੱਤ ਕਹਿ ਕੇ ਗੁਰਮੇਲ ਘਰਾਚੋ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ, ਉਸ ਵੇਲੇ ਜਦੋਂ ਆਮ ਆਦਮੀ ਪਾਰਟੀ ਦੇ ਬਿਲਕੁਲ ਐਂਟੀ ਵੇਵ ਸੰਗਰੂਰ ਦੇ ਵਿੱਚ ਹਵਾ ਕਰ ਰਹੀ ਸੀ, ਉਸ ਦਰਮਿਆਨ ਜਿਹੜਾ ਗੁਰਮੇਲ ਘਰਾਚੋ ਨੂੰ ਮੈਦਾਨ 'ਚ ਉਤਾਰਿਆ ਗਿਆ ਸੀ। ਪਰ ਅੱਜ ਜਦੋਂ ਉਸ ਦੇ ਮੁਕਾਬਲੇ ਥੋੜ੍ਹਾ ਮਾਹੌਲ ਸੁਧਰਿਆ, ਉਸ ਦੇ ਮੁਕਾਬਲੇ ਐਂਟੀ ਇਨਕੰਬੈਂਸੀ ਦੀ ਵੇਵ ਵੇਵ ਹੈ ਜਿਹੜੀ, ਉਹਦੇ ਵਿੱਚ ਕੁਝ ਫਰਕ ਨਜ਼ਰ ਆਉਂਦਾ ਹੈ ਕਿਸੇ ਹੱਦ ਤੱਕ, ਪਰ ਉਸ ਵੇਲੇ ਗੁਰਮੇਲ ਘਰਾਚੋ ਨੂੰ ਇਗਨੋਰ ਕੀਤਾ ਗਿਆ। ਇਹ ਆਪਣੇ ਆਪ 'ਚ ਆਮ ਆਦਮੀ ਪਾਰਟੀ ਦੀ ਸਿਲੈਕਸ਼ਨ ਦੇ ਉੱਤੇ ਸਵਾਲ ਖੜ੍ਹਾ ਕਰ ਦਿੰਦਾ।